ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਦੇ ਆਪਾਂ ਐਨ ਦੇ ਮਸ਼ੀਨੀ ਵਰਕ ਦੇ ਸੂਟ ਬਹੁਤ ਸੋਹਣੇ ਲੈ ਕੇ ਆਏ ਹਾਂ। ਬਹੁਤ ਭੈਣਾਂ ਦੀ ਡਿਮਾਂਡ ਸੀ ਜੀ, ਅਸੀਂ ਇਵੇਂ ਦੇ ਡਿਜ਼ਾਈਨ ਲੈ ਕੇ ਅਸੀਂ ਆਪਦੇ ਖੁਦ ਦੇ ਪਸੰਦ ਕਰ ਸਕੀਏ, ਅਸੀਂ ਮੰਮੀ ਵਾਸਤੇ ਪਸੰਦ ਕਰ ਸਕੀਏ, ਅਸੀਂ ਮਾਸੀ ਵਾਸਤੇ। ਇਵੇਂ ਦੇ ਡਿਜ਼ਾਈਨ ਆਪਾਂ ਲੈ ਕੇ ਆਏ। ਤੁਸੀਂ ਕਿਸੇ ਵਾਸਤੇ ਘਰ ਵਿੱਚ ਕਿਸੇ ਫੈਮਿਲੀ ਵਾਸਤੇ ਤੁਸੀਂ ਡਿਜ਼ਾਈਨ, ਮੰਮੀ, ਮਾਸੀ, ਚਾਚੀ ਦੇ ਕਿਵੇਂ ਤੁਸੀਂ ਡਿਜ਼ਾਈਨ ਪਸੰਦ ਕਰ ਸਕਦੇ ਹੋ। ਸਾਰੇ ਸੋਹਣੇ ਹੋਣਗੇ ਸੂਟ ਜੀ ਆਪਣੇ ਜਿਹੜੇ ਮਸ਼ੀਨੀ ਵਰਕ ਤੇ ਲੈ ਕੇ ਆਏ। ਨੀਡਲ ਵਰਕ ਦੇ ਵੀ ਬਹੁਤ ਵੀ ਹੁਣ ਟ੍ਰੈਂਡ ਚੱਲ ਰਿਹਾ, ਨੀਡਲ ਵਰਕ ਦਾ ਟ੍ਰੈਂਡ ਵੀ ਸਦਾ ਨਹੀਂ ਰਹਿਣਾ ਅਤੇ ਮਸ਼ੀਨੀ ਵਰਕ ਦਾ ਡਿਜ਼ਾਈਨ ਹੈ ਜਿਹੜੇ ਆਪਾਂ ਕਰਦੇ ਹਾਂ ਸਦਾ ਹੀ ਰਹਿਣਗੇ ਜੀ। ਕਢਾਈ ਨਾ ਪੱਟੀ ਜਾਣੀ ਹੈ, ਇਹ ਸਦਾ ਬਹਾਰ ਹੈ ਜੀ। ਜਿਹੜੇ ਆਪਾਂ ਮਸ਼ੀਨੀ ਵਰਕ ਦੇ ਸੂਟ ਆਪਾਂ ਵਰਕ ਕਰਦੇ ਅਤੇ ਇਵੇਂ ਦੇ ਡਿਜ਼ਾਈਨ ਆਪਾਂ ਬਹੁਤ ਸੋਹਣੇ ਲੈ ਕੇ ਆਏ, ਸੋਬਰ ਜੇ ਅਤੇ ਮਰਜ਼ੀ ਜਿਵੇਂ ਭੋਗ 'ਤੇ ਪਾਉਣੇ ਕਿਸੇ 'ਤੇ, ਕਿਸੇ ਵੀ ਪਾਉਣੇ ਆ, ਇਵੇਂ ਦੇ ਡਿਜ਼ਾਈਨ ਆਪਾਂ ਸਾਰੇ ਇਸ ਵੀਡੀਓ ਵਿੱਚ ਲਾਤੇ। ਗਰਲਸ ਲੁੱਕ ਦੇ ਵੀ ਆਪਾਂ ਡਿਜ਼ਾਈਨ ਇਹਦੇ 'ਚ ਲਾਏ ਆ ਜੀ। ਆਹ ਡਿਜ਼ਾਈਨ ਵੀ ਬਹੁਤ ਸੋਹਣਾ, ਨਾਲੇ ਘੱਟ ਪ੍ਰਾਈਸ ਦੇ ਵਿੱਚ ਬਣਿਆ ਹੋਇਆ, ਯੈਲੋ ਅਤੇ ਮਹਿਰੂਨ। ਅਤੇ ਜੇ ਤੁਸੀਂ ਇਵੇਂ ਦੇ ਗਰਲਸ ਲੁੱਕ ਦੇ ਡਿਜ਼ਾਈਨ ਲੈਣੇ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਲਾਏ ਆ। ਮਸ਼ੀਨੀ ਵਰਕ ਦੇ ਹੋਣਗੇ ਜੀ ਸਾਰੇ ਇਹ ਮਸ਼ੀਨੀ ਵਰਕ ਦੇ। ਪਾਰਟੀ ਵੀਅਰ ਵੀ ਤੁਸੀਂ ਇਹਦੇ ਵਿੱਚ ਸੂਟ ਕੋਈ ਵੀ ਬਣਵਾ ਸਕਦੇ ਹੋ, ਬਹੁਤ ਸੋਹਣਾ ਸੂਟ ਬਣਨਗੇ ਜੀ ਆਪਣੇ ਕੋਲ। ਇਹ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ, ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ ਜੀ ਇਹ। ਵਿਦ ਦੁਪੱਟਾ ਤੁਸੀਂ ਸੂਟ ਰੈਡੀ ਕਰਵਾਓ, ਵਿਦ ਸਟਿਚਿੰਗ ਰੈਡੀ ਕਰਵਾਓ, ਬਹੁਤ ਪ੍ਰਾਈਜ਼ ਘੱਟ ਪਊਗਾ ਤੁਹਾਨੂੰ। ਇਹ ਤੁਹਾਨੂੰ 2000 ਤੋਂ ਕੋਈ ਵੀ ਸੂਟ ਤੁਹਾਨੂੰ ਇਹਦੇ 'ਚ ਵੱਧ ਨਹੀਂ ਪੈਣਾ। ਪਲੀਜ਼ ਪ੍ਰਾਈਜ਼ ਮੈਂਸ਼ਨ ਨਹੀਂ ਕੀਤੇ, ਤੁਸੀਂ ਸਕਰੀਨਸ਼ਾਟ ਲੈ ਕੇ WhatsApp 'ਤੇ ਸੈਂਡ ਕਰ ਸਕਦੇ ਆ ਆਪਾਂ ਨੂੰ, ਉੱਥੇ ਤੁਹਾਨੂੰ ਸਭ ਦੱਸਿਆ ਜਾਊਗਾ ਡਿਟੇਲ 'ਚ ਜੀ। ਫੈਬਰਿਕ ਹੈ, ਕੋਈ ਸ਼ਰਿੰਕ ਹੋਣ ਵਾਲਾ ਨਹੀਂ, ਬਹੁਤ ਵਧੀਆ ਫੈਬਰਿਕ ਹੈ, ਲਾਂਭੇ ਵਾਲਾ ਹੈ ਨਹੀਂ ਜੀ। ਆਪਾਂ ਨੂੰ ਕਸਟਮਰ ਦੀ ਡਿਮਾਂਡ 'ਤੇ ਆਪਾਂ ਸੂਟ ਰੈਡੀ ਕੀਤੇ ਆ, ਕਸਟਮਰ ਦੀ ਆਪਾਂ ਨੂੰ ਵਾਰ-ਵਾਰ ਲੋੜ ਪੈਂਦੀ ਆ, ਆਪਾਂ ਇਵੇਂ ਦਾ ਫੈਬਰਿਕ ਨਹੀਂ ਲਾਵਾਂਗੇ। ਬਹੁਤ ਸੋਹਣੇ ਗਰਲਸ ਲੁੱਕ ਦੇ ਡਿਜ਼ਾਈਨ ਜਿਹੜੇ ਆਪਾਂ ਲੈ ਕੇ ਆਏ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ ਵਾਈਟ ਤੇ ਯੈਲੋ ਲਾਈਟ ਨਾਲ। ਤੇ ਲਓ ਜੀ, ਆਪਾਂ ਤੁਹਾਨੂੰ ਇੱਕ ਜੋਰਜੱਟ ਤੇ ਰੈਡੀ ਕੀਤਾ ਸੂਟ ਦਿਖਾਉਂਦੇ ਹਾਂ। ਬਹੁਤ ਸੋਹਣਾ ਬਣਿਆ ਹੋਇਆ ਜੀ ਇੱਕ ਥ੍ਰੈਡ ਦੇ ਨਾਲ। ਯੈਲੋ ਕਲਰ ਦਾ ਆਪਾਂ ਸੂਟ ਰੈਡੀ ਕੀਤਾ ਇੱਕ ਥ੍ਰੈਡ ਦੇ ਨਾਲ ਜੀ, ਬਹੁਤ ਸੋਹਣਾ। ਤੁਹਾਨੂੰ ਸਾਰਾ ਸੂਟ ਖੋਲ੍ਹ ਕੇ ਦਿਖਾਉਂਦੇ ਹਾਂ ਤੇ ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ, ਜਿਹੜਾ ਇਹਦੇ ਜਾਲੀ ਬਣਾ ਕੇ ਆਪਾਂ ਫਲਾਵਰ ਕੀਤੇ ਹੋਏ ਘੇਰੇ ਤੇ ਜਾਲੀ ਬਣਾ ਕੇ, ਤੇ ਬਹੁਤ ਸੋਹਣਾ ਬਣ ਰਿਹਾ ਜੀ, ਦੇਖੋ ਤੁਸੀਂ। ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਵਧੀਆ ਵਾਲੀ ਜੋਰਜੱਟ ਲਾਈ ਹੈ ਜੀ ਆਪਾਂ ਡਾਈ ਕਰਾ ਕੇ। ਬਹੁਤ ਹੀ ਸੋਹਣਾ ਸੂਟ ਬਣਿਆ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp 'ਤੇ ਸੈਂਡ ਕਰਕੇ ਉੱਥੇ ਆਪਾਂ ਗੱਲਬਾਤ ਕਰ ਸਕਦੇ ਹਾਂ ਡਿਟੇਲ ਦੇ ਵਿੱਚ। ਪ੍ਰਾਈਜ਼ ਮੈਂਸ਼ਨ ਆਪਾਂ ਕਿਸੇ ਸੂਟ ਦਾ ਨਹੀਂ ਕੀਤਾ ਹੋਇਆ। ਵੀਡੀਓ ਬਹੁਤ ਪਸੰਦ ਆਈ ਹੋਊਗੀ ਉਮੀਦ ਕਰਦੇ ਹਾਂ ਜੀ। ਹਾਲੇ ਤੱਕ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਵੀਡੀਓ ਭੈਣਾਂ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਬਣੀ। ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਇਵੇਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ ਜੀ।
ਆਪਣੀ ਵੀਡੀਓ ਦੇ ਉੱਪਰ ਐਡ ਆਉਂਦੀ ਹੁੰਦੀ ਹੈ ਮਸ਼ਹੂਰੀ, ਤੇ ਉਹ ਤੁਸੀਂ ਸਕਿੱਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਜਿਹੜੀ ਉਹਦੇ 'ਚ ਐਡ ਆਉਂਦੀ ਹੈ, ਉਹ ਤੁਸੀਂ ਸਕਿੱਪ ਨਾ ਕਰਿਆ ਕਰੋ। ਜਦੋਂ ਤੁਸੀਂ ਐਡ ਵੀ ਦੇਖਿਆ ਕਰੋਗੇ, ਤੁਹਾਨੂੰ ਉਵੇਂ ਦੇ ਸੋਹਣੇ ਸੋਹਣੇ ਸੂਟ ਹੋਰ ਮਿਲਿਆ ਕਰਨਗੇ। ਤੁਸੀਂ ਕਹਿੰਦੇ ਸੀ ਵੈਲਵਟ ਦੇ ਸੂਟਾਂ 'ਤੇ ਵਰਕ ਕਿਵੇਂ ਹੁੰਦਾ? ਵੈਲਵਟ ਦੇ ਸੂਟ ਤੁਹਾਨੂੰ ਜਿਹੜਾ ਗ੍ਰੀਨ ਕਲਰ ਦਾ ਲਾਇਆ, ਆਪਾਂ ਵੈਲਵਟ ਦੇ ਸੂਟ 'ਤੇ ਵਰਕ ਕੀਤਾ ਲਾਇਆ ਸੀ ਜੀ। ਤੇ ਆਹ ਆਪਾਂ ਲਾਇਆ ਜੀ ਸ਼ਿਮਰ 'ਤੇ, ਇਹ ਸ਼ਿਮਰ 'ਤੇ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣਾ ਕੰਮ ਹੋਇਆ ਜੀ। ਲਵੈਂਡਰ ਕਲਰ ਦਾ ਸੂਟ ਹੈ, ਥੋੜ੍ਹਾ ਜਿਹਾ ਲਾਈਟਾਂ ਵੱਜਣ ਨਾਲ ਥੋੜ੍ਹਾ ਜਿਹਾ ਕਲਰ ਡਾਰਕ ਲਾਈਟ ਹੋ ਰਿਹਾ। ਆਪਾਂ ਕੀਤਾ ਜੀ ਪੈਚ ਵਰਕ ਮਜੈਂਟਾ ਕਲਰ ਦਾ, ਆਪਾਂ ਪਿੰਕ ਕਲਰ ਦਾ ਪੈਚ ਲਾਇਆ ਹੋਇਆ ਤੇ ਲਵੈਂਡਰ ਕਲਰ ਦਾ ਸੂਟ ਹੈ। ਆਪਾਂ ਤਿੱਲੇ ਨਾਲ ਸਾਰਾ ਵਰਕ ਕੀਤਾ ਹੋਇਆ, ਸਾਰਾ ਕੰਮ ਤਿੱਲੇ ਨਾਲ ਹੋਇਆ, ਟੱਚ ਦਿੱਤਾ ਹੋਇਆ ਥੋੜ੍ਹਾ ਥ੍ਰੈਡ ਦਾ। ਧੰਨਵਾਦ ਜੀ।